ਦੇਖੋ ਜੀ, ਅ, ਇਹ ਅਸੀਂ ਐਕਸਟੈਂਡਡ ਮੀਟਿੰਗਸ ਕਰ ਰਹੇ ਹਾਂ ਲੋਕ ਸਭਾ ਦੀਆਂ। ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਮੀਟਿੰਗਸ ਚੱਲ ਰਹੀਆਂ ਔਰ ਅਲੱਗ-ਅਲੱਗ ਤਮਾਮ ਸਾਰੇ ਜਿਹੜੇ ਵਰਕਰ ਸਾਥੀ ਨੇ, ਉਹਨਾਂ ਨੂੰ ਮਿਲਿਆ ਜਾ ਰਿਹਾ ਔਰ ਆਉਣ ਵਾਲੀ ਪਾਰਲੀਮੈਂਟ ਵਿੱਚ ਕਿਸ ਪ੍ਰਕਾਰ ਦੀ ਅਸੀਂ ਰਣਨੀਤੀ ਬਣਾਉਣੀ ਹੈ, ਉਹਦੇ ਤੇ ਤਮਾਮ ਚਰਚਾ ਕਰਦੇ ਹਾਂ। ਔਰ ਚਰਚਾ ਕਰਨ ਤੋਂ ਬਾਅਦ ਸਾਡੇ ਸਥਾਨਕ ਜਿਹੜੇ ਲੀਡਰ ਸਾਹਿਬਾਨ ਨੇ, ਉਹ ਆਪਣੇ ਵਰਕਰ ਸਾਥੀਆਂ ਨੂੰ ਸੰਬੋਧਨ ਕਰਦੇ ਨੇ। ਸੋ ਮੈਨੂੰ ਲੱਗਦਾ ਕਿ ਇਹਦੇ ਨਾਲ ਸਾਰੇ ਅਸੀਂ ਜਿਹੜੇ ਕਾਂਗਰਸ ਦੇ ਵਰਕਰ ਸਾਥੀ ਨੇ, ਜਾਣੀ ਕਿ ਕਮਿਟਡ, ਜਿਨ੍ਹਾਂ ਕੋਲੇ ਅਹੁਦੇ ਨੇ, ਉਹਨਾਂ ਨੂੰ ਅਸੀਂ ਮਜ਼ਬੂਤੀ ਦੇ ਨਾਲ ਦੋ ਹਜ਼ਾਰ ਚੌਵੀ ਦੇ ਵਾਸਤੇ ਲਾਮਬੰਦ ਕਰਨ ਦਾ ਜਿਹੜਾ ਯਤਨ ਹੋ ਰਿਹਾ।
ਵੜਿੰਗ ਸਾਹਿਬ, ਇਸ ਦੇ ਨਾਲ ਨਵਜੋਤ ਸਿੰਘ ਸਿੱਧੂ ਨਹੀਂ ਖਾਸ ਨਜ਼ਰ ਆ ਰਹੇ ਅੱਜ ਦੀ ਮੀਟਿੰਗ।
ਯਾਰ ਦੇਖੋ, ਮੇਰੀ ਗੱਲ ਸੁਣੋ, ਆਪਣੇ ਕੋਲੇ ਕੋਈ ਗੱਲ ਨਾ ਚ- ਰੋਜ਼ਾਨਾ ਇੱਕ ਹੀ ਗੱਲ ਨਹੀਂ ਹੁੰਦੀ ਵੀ ਫਲਾਨਾ ਨਹੀਂ ਨਜ਼ਰ ਆ ਰਿਹਾ, ਫਲਾਨਾ ਨਹੀਂ ਨਜ਼ਰ ਆ ਰਿਹਾ। ਜ਼ਰੂਰੀ ਜ਼ਰੂਰੀ ਨਹੀਂ ਹੈ ਕਿ ਕਾਂਗਰਸ ਪਾਰਟੀ 'ਚ ਹਰ ਵਿਅਕਤੀ ਕੈਮਰੇ ਤੇ ਨਜ਼ਰ ਆਵੇ। ਦੇਖੋ ਜੀ, ਅ, ਇਹ ਅਸੀਂ ਐਕਸਟੈਂਡਡ ਮੀਟਿੰਗਸ ਕਰ ਰਹੇ ਹਾਂ ਲੋਕ ਸਭਾ ਦੀਆਂ। ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਮੀਟਿੰਗਸ ਚੱਲ ਰਹੀਆਂ ਔਰ ਅਲੱਗ-ਅਲੱਗ ਤਮਾਮ ਸਾਰੇ ਜਿਹੜੇ ਵਰਕਰ ਸਾਥੀ ਨੇ, ਉਹਨਾਂ ਨੂੰ ਮਿਲਿਆ ਜਾ ਰਿਹਾ ਔਰ ਆਉਣ ਵਾਲੀ ਪਾਰਲੀਮੈਂਟ ਵਿੱਚ ਕਿਸ ਪ੍ਰਕਾਰ ਦੀ ਅਸੀਂ ਰਣਨੀਤੀ ਬਣਾਉਣੀ ਹੈ, ਉਹਦੇ ਤੇ ਤਮਾਮ ਚਰਚਾ ਕਰਦੇ ਹਾਂ। ਔਰ ਚਰਚਾ ਕਰਨ ਤੋਂ ਬਾਅਦ ਸਾਡੇ ਸਥਾਨਕ ਜਿਹੜੇ ਲੀਡਰ ਸਾਹਿਬਾਨ ਨੇ, ਉਹ ਆਪਣੇ ਵਰਕਰ ਸਾਥੀਆਂ ਨੂੰ ਸੰਬੋਧਨ ਕਰਦੇ ਨੇ। ਸੋ ਮੈਨੂੰ ਲੱਗਦਾ ਕਿ ਇਹਦੇ ਨਾਲ ਸਾਰੇ ਅਸੀਂ ਜਿਹੜੇ ਕਾਂਗਰਸ ਦੇ ਵਰਕਰ ਸਾਥੀ ਨੇ, ਜਾਣੀ ਕਿ ਕਮਿਟਡ, ਜਿਨ੍ਹਾਂ ਕੋਲੇ ਅਹੁਦੇ ਨੇ, ਉਹਨਾਂ ਨੂੰ ਅਸੀਂ ਮਜ਼ਬੂਤੀ ਦੇ ਨਾਲ ਦੋ ਹਜ਼ਾਰ ਚੌਵੀ ਦੇ ਵਾਸਤੇ ਲਾਮਬੰਦ ਕਰਨ ਦਾ ਜਿਹੜਾ ਯਤਨ ਹੋ ਰਿਹਾ।
ਵੜਿੰਗ ਸਾਹਿਬ, ਇਸ ਦੇ ਨਾਲ ਨਵਜੋਤ ਸਿੰਘ ਸਿੱਧੂ ਨਹੀਂ ਖਾਸ ਨਜ਼ਰ ਆ ਰਹੇ ਅੱਜ ਦੀ ਮੀਟਿੰਗ।
ਯਾਰ ਦੇਖੋ, ਮੇਰੀ ਗੱਲ ਸੁਣੋ, ਆਪਣੇ ਕੋਲੇ ਕੋਈ ਗੱਲ ਨਾ ਚ- ਰੋਜ਼ਾਨਾ ਇੱਕ ਹੀ ਗੱਲ ਨਹੀਂ ਹੁੰਦੀ ਵੀ ਫਲਾਨਾ ਨਹੀਂ ਨਜ਼ਰ ਆ ਰਿਹਾ, ਫਲਾਨਾ ਨਹੀਂ ਨਜ਼ਰ ਆ ਰਿਹਾ। ਜ਼ਰੂਰੀ ਜ਼ਰੂਰੀ ਨਹੀਂ ਹੈ ਕਿ ਕਾਂਗਰਸ ਪਾਰਟੀ 'ਚ ਹਰ ਵਿਅਕਤੀ ਕੈਮਰੇ ਤੇ ਨਜ਼ਰ ਆਵੇ।